ਸਤਿ ਸ਼੍ਰੀ ਅਕਾਲ ਜੀ, ਮੈਂ ਅਨੁਰਾਗ ਸ਼ਰਮਾ, daily post punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਜਿਸ ਤਰ੍ਹਾਂ ਕਿ ਅੱਜ ਪੂਰੇ ਦੇਸ਼ ਦੇ ਵਿੱਚ ਸਾਂਝੀਵਾਲਤਾ, ਭਾਈਚਾਰੇ ਦੀ ਗੱਲ ਹੋ ਰਹੀ ਹੈ, ਉਹੀ ਤੁਹਾਨੂੰ ਦੱਸੀਏ ਕਿ ਇਸ ਵਕਤ ਅਸੀਂ ਖਾਲਸਾ ਏਡ ਦੇ ਟੈਂਟ ਦੇ ਵਿੱਚ ਹਾਂ, ਜਿੱਥੇ ਕਿ ਗੁਰਦੁਆਰਾ ਸਾਹਿਬ ਤੋਂ ਪ੍ਰਧਾਨ ਵੀ ਪਹੁੰਚੇ ਹੋਏ ਆ, ਸ਼ਾਹੀ ਇਮਾਮ ਵੀ ਜਿਹੜੇ ਹੈ ਇੱਥੇ ਪਹੁੰਚੇ ਹੋਏ ਆ। ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਜਿਸ ਤਰ੍ਹਾਂ ਕਿ ਪ੍ਰਧਾਨ ਜੀ, ਕੀ ਕਹੋਗੇ, ਅੱਜ ਜਿਹੜਾ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਸਮਰਥਨ ਹੈ ਲੋਕਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਪਹੁੰਚ ਕੇ ਐਂ ਲੱਗਦਾ ਸੀ ਜਿਵੇਂ ਅਨੰਦਪੁਰ ਸਾਹਿਬ ਦਾ ਮੇਲਾ ਭਰਿਆ ਹੁੰਦਾ। ਇੱਕ ਨਿਵੇਕਲੀ ਯਾਦਦਾਸ਼ਤ ਸੀ ਇੱਥੇ ਔਰ ਪ੍ਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ, ਇੱਕ ਗੁਲਦਸਤੇ ਦੀ ਤਰ੍ਹਾਂ ਸਾਨੂੰ ਇਕੱਠਾ ਕਰਕੇ ਹਿੰਦੂ, ਸਿੱਖ, ਈਸਾਈ, ਸਾਰਿਆਂ ਮੁਸਲਮਾਨ ਭਾਈ ਅਸੀਂ ਬਣ ਕੇ ਇੱਥੇ ਇਕੱਠੇ ਹੋਏ ਹਾਂ। ਇਹ ਗੁਲਦਸਤਾ ਇੰਨਾ ਖੂਬਸੂਰਤ ਲੱਗਿਆ ਜਿਵੇਂ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪਣੇ ਨਾਲ ਸਾਰੇ ਧਰਮਾਂ ਦੇ ਇਕੱਠੇ ਕਰਕੇ ਲੋਕਾਂ ਨੂੰ ਇੱਕ ਨਵਾਂ ਸੰਦੇਸ਼ ਦਿੱਤਾ, ਸਭੇ ਸਾਂਝੀਵਾਲ ਸਦਾਇਣ ਤਾਂ ਕੋਈ ਨਾ ਦਿਸੈ ਬਾਹਰਾ ਜੀ ਦੇ ਮਾਂ ਕੰਸਰ। ਗੁਰੂ ਨਾਨਕ ਦੇਵ ਜੀ ਦੇ ਪਾਏ ਹੋਏ ਪੂਰਨਾਂ ਤੇ ਅੱਜ ਅਸੀਂ ਚੱਲ ਰਹੇ ਹਾਂ। ਜਿੰਨੇ ਵੀ ਜਿਵੇਂ ਤਰ੍ਹਾਂ ਮੰਨੂ ਦਾ ਰਾਜ ਵੀ ਰਿਹਾ, ਮੰਨੂ ਨੇ ਵੀ ਬੜੇ ਸਾਡੇ ਤੇ ਜ਼ੁਲਮ ਕੀਤੇ। ਉਸ ਵੇਲੇ ਵੀ ਸਿੱਖਾਂ ਨੇ, ਭਾਈਚਾਰੇ ਨੇ, ਸਾਰਿਆਂ ਨੇ ਇਕੱਠੇ ਹੋ ਕੇ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਮਾਰਦਾ ਅਸੀਂ ਦੋਣ ਸਵਾਏ ਹੋਏ। ਇਹ ਸਾਡੀ ਇੱਕ ਯਾਦਾਂ ਨੇ, ਉਹ ਯਾਦਾਂ ਦੇ ਉੱਤੇ ਤੁਰਦੇ ਅੱਜ ਅਸੀਂ ਫਿਰ ਇੱਕ ਦੂਜੀ ਯਾਦ ਸਾਡੇ ਚ ਤਾਜ਼ਾ ਕੀਤੀ ਆ। ਇਹ ਸਮਝ ਜਾਣ, ਭਾਈਚਾਰੇ ਨੂੰ ਇਕੱਠਾ ਰਹਿਣ ਦੇਣ, ਜੇ ਚੰਗੇ ਰਹਿਣਗੇ, ਨਹੀਂ ਤਾਂ ਫਿਰ ਆਪਣਾ ਕੀਤਾ ਆਪੇ ਹੀ ਪਾ ਲੈਣਗੇ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਮਾਮ ਸਾਹਿਬ ਵੀ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਅੱਜ ਪੂਰੇ ਮੁਲਕ ਦੇ ਵਿੱਚ ਜੇਕਰ ਕਰ ਲਈਏ ਗੱਲ ਹੋ ਰਹੀ ਹੈ ਭਾਈਚਾਰੇ ਦੀ, ਭਾਈਚਾਰਕ ਸਾਂਝ ਦੀ, ਜਿਸ ਤਰ੍ਹਾਂ ਕਿ ਹੁਣ ਪ੍ਰਧਾਨ ਜੀ ਨੇ ਵੀ ਦੱਸਿਆ, ਅਸੀਂ ਜਦੋਂ ਆ ਰਹੇ ਸੀ ਪਾਣੀਪਤ ਵਾਲੇ ਪਾਸੇ ਵੀ ਜਿਹੜਾ ਹੈ ਮੁਸਲਮਾਨ ਭਾਈਚਾਰੇ ਵੱਲੋਂ ਵੀ ਲੰਗਰ ਲਗਾਏ ਜਾ ਰਹੇ ਹੈ ਔਰ ਹਰੇਕ ਵਿਅਕਤੀ ਦਾ ਅੱਜ ਇਸ ਸੰਘਰਸ਼ ਨੂੰ ਸਾਥ ਦਿੱਤਾ ਜਾ ਰਿਹਾ। ਤੁਸੀਂ ਕੀ ਕਹੋਗੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ। ਅਸੀਂ ਇਸ ਵੇਲੇ ਦਿੱਲੀ ਦੇ ਬਾਰਡਰ ਦੇ ਉੱਤੇ ਖੜੇ ਹਾਂ, ਜਿੱਥੇ ਕਿ ਪਿਛਲੇ 15-16 ਦਿਨ ਤੋਂ ਕਿਸਾਨ ਜਥੇਬੰਦੀਆਂ ਨੇ ਆਪਣੇ ਹੱਕਾਂ ਨੂੰ ਮਨਵਾਉਣ ਦੇ ਲਈ ਇੱਕ ਬਹੁਤ ਵੱਡਾ ਧਰਨਾ ਲਾਇਆ ਹੈ। ਮੈਂ ਸਭ ਤੋਂ ਪਹਿਲਾਂ ਗੋਦੀ ਮੀਡੀਆ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਆ ਕੇ ਉਹ ਤਸੱਲੀ ਨਾਲ ਦੇਖਣ, ਇਹ ਖਾਲਿਸਤਾਨ ਦਾ ਅੰਦੋਲਨ ਨਹੀਂ ਹੈ, ਇਹ ਸਰਬ ਧਰਮਾਂ ਦੇ ਲੋਕਾਂ ਦਾ ਮਿਲ ਕੇ ਇਸ ਦੇਸ਼ ਦੀ ਮਿੱਟੀ ਦਾ ਅੰਦੋਲਨ ਹੈ। ਤੁਸੀਂ ਮੋਦੀ ਦੇ ਪਿੱਛੇ ਲੱਗ ਕੇ ਬਾਰ-ਬਾਰ ਝੂਠ ਬੋਲੀ ਜਾਂਦੇ ਹੋ। ਜੇ ਕੋਈ ਆਵਾਜ਼ ਚੱਕਦਾ, ਮੁਸਲਮਾਨ ਆਵਾਜ਼ ਚੱਕਦਾ ਤਾਂ ਅੱਤਵਾਦੀ, ਦਲਿਤ ਆਵਾਜ਼ ਚੱਕੇ ਤਾਂ ਅੱਤਵਾਦੀ, ਸਿੱਖ ਆਵਾਜ਼ ਚੱਕਣ ਤਾਂ ਖਾਲਿਸਤਾਨੀ।
ਕਦ ਤੱਕ ਝੂਠ ਬੋਲੋਗੇ? ਇਤਿਹਾਸ ਲਿਖਿਆ ਜਾ ਰਿਹਾ ਹੈ ਔਰ ਕੱਲ ਨੂੰ ਇਤਿਹਾਸਕਾਰ ਲਿਖੇਗਾ ਕਿ ਜਦ ਮੋਦੀ ਦੇ ਚਮਚੇ ਆਪਣੇ ਚੈਨਲਾਂ ਰਾਹੀਂ ਝੂਠ ਬੋਲ ਰਹੇ ਸੀ ਤੇ ਪੰਜਾਬ ਦਾ ਸੱਚ ਸਿੰਘੂ ਬਾਰਡਰ ਤੇ ਆ ਕੇ ਗਰਜ ਰਿਹਾ ਸੀ। ਇਹ ਇਤਿਹਾਸ ਲਿਖਿਆ ਜਾਏ।
ਜੀ, ਜਿਸ ਤਰ੍ਹਾਂ ਕਿ ਹੁਣ ਗੱਲ ਕਰ ਲਈਏ, ਤੁਸੀਂ ਖਾਲਸਾ ਏਡ ਦੇ ਟੈਂਟ ਦੇ ਵਿੱਚੋਂ, ਜਿੱਥੇ ਕਿ ਹਰ ਕਿਸਮ ਦੀ ਸੇਵਾ ਜਿਹੜੀ ਹੈ ਲੋਕਾਂ ਦੇ ਲਈ ਨਿਭਾਈ ਜਾ ਰਹੀ ਹੈ, ਪਹਿਲੇ ਦਿਨਾਂ ਤੋਂ ਹੀ ਡਟੇ ਹੋਏ ਨੇ, ਕੀ ਕਹੋਗੇ ਇਹਨਾਂ ਨੌਜਵਾਨਾਂ ਦੀ ਜਿਹੜੀ ਹੈ ਅੱਜ ਤੁਸੀਂ ਦੇਖ ਕੇ ਇਹਨਾਂ ਦੇ ਹੌਸਲੇ?
ਦੇਖੋ, ਅਸੀਂ ਪਿਛਲੇ 10 ਸਾਲ ਤੋਂ ਖਾਲਸਾ ਏਡ ਦੇ ਨਾਲ ਆਪਣੀ ਸਾਂਝ ਪਾ ਰਹੇ ਹਾਂ ਔਰ ਤਕਰੀਬਨ ਹਰੇਕ ਜਦੋਂ ਵੀ ਕੋਈ ਵੱਡਾ ਕੰਮ ਹੁੰਦਾ ਹੈ, ਖਾਲਸਾ ਏਡ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਦੇ ਹਾਂ। ਮੈਂ ਇਹ ਸਮਝਦਾ ਹਾਂ ਕਿ ਵਿਸ਼ਵ ਪੱਧਰ ਤੇ ਪੰਜਾਬ ਨੂੰ ਖਾਲਸਾ ਏਡ ਨੇ ਇੱਕ ਨਵੀਂ ਪਹਿਚਾਣ ਦਿੱਤੀ ਹੈ। ਅਸੀਂ ਇਹਨਾਂ ਨੌਜਵਾਨਾਂ ਦੀ ਇਮਾਨਦਾਰੀ ਨੂੰ ਤੇ ਇਹਨਾਂ ਦੇ ਸੇਵਾ ਭਾਵ ਨੂੰ ਸਲਾਮ ਕਰਦੇ ਹਾਂ, ਤਾਂ ਕਿ ਇਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਉਹਨਾਂ ਮੂਲ ਸਿਧਾਂਤਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆ ਰਹੇ, ਜਿਹੜੇ ਕਿ ਪ੍ਰੈਕਟੀਕਲ ਤੌਰ ਤੇ ਹੀ ਲਿਆਏ ਜਾ ਸਕਦੇ, ਜ਼ੁਬਾਨੀ ਤੌਰ ਤੇ ਨਹੀਂ ਲਿਆਏ ਜਾ ਸਕਦੇ।
ਅੱਜ ਤੁਸੀਂ ਲੁਧਿਆਣੇ ਤੋਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਭਾਈਚਾਰੇ ਦਾ ਸਾਥ ਰਹੂਗਾ ਸੰਘਰਸ਼ ਨੂੰ?
ਲੁਧਿਆਣਾ ਤੋਂ ਪਿਛਲੇ 15 ਦਿਨ ਤੋਂ ਰੋਜ਼ ਇੱਕ ਮਸਜਿਦ ਦਾ ਜੱਥਾ ਆ ਰਿਹਾ ਜੀ ਰੋਜ਼ਾਨਾ, ਔਰ ਅੱਜ ਵੀ ਅਲੱਗ-ਅਲੱਗ ਸਾਡੇ ਕਈ ਜੱਥੇ ਆਏ ਹੋਏ ਨੇ।
ਜੀ
ਅਸੀਂ ਵੀ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ ਪ੍ਰਧਾਨ ਸਰਦਾਰ ਪ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਇੱਥੇ ਆਏ ਹਾਂ ਔਰ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ ਔਰ ਖਾਸ ਕਰ ਗੋਦੀ ਮੀਡੀਆ ਨੂੰ ਵੀ ਕਿ ਜਦ ਤੱਕ ਅੰਦੋਲਨ ਚੱਲਦਾ ਰਹੇਗਾ, ਜਿਹੜੇ ਪਿੱਛੇ ਪੰਜਾਬੀ ਬੈਠੇ ਨੇ ਉਹ ਰੀੜ੍ਹ ਦੀ ਹੱਡੀ ਬਣ ਕੇ ਆਪਣੇ ਕਿਸਾਨ ਦੇ ਭਰਾਵਾਂ ਦੇ ਨਾਲ ਖੜਨਗੇ, ਪਿੱਛੇ ਹਟਣ ਵਾਲੇ ਨਹੀਂ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਪ੍ਰਧਾਨ ਜੀ ਨਾਲ ਇੱਕ ਵਾਰ ਫਿਰ ਗੱਲ ਕਰ ਲੈਂਦੇ ਹਾਂ। ਪ੍ਰਧਾਨ ਜੀ, ਜੇਕਰ ਗੱਲ ਕਰ ਲਈਏ, ਲੰਗਰ ਸੇਵਾ ਅਟੁੱਟ ਚੱਲ ਰਹੀ ਹੈ, ਹੋਰ ਵੀ ਸੇਵਾਵਾਂ ਜਿਹੜੀਆਂ ਸਿੰਘਾਂ ਵੱਲੋਂ ਨਿਭਾਈਆਂ ਜਾ ਰਹੀਆਂ, ਹੋਰ ਹਰੇਕ ਧਰਮ ਦਾ ਵਿਅਕਤੀ ਅੱਜ ਇਸ ਸੰਘਰਸ਼ ਦੇ ਵਿੱਚ ਇੱਕ ਸੈਨਿਕ ਬਣ ਕੇ, ਇੱਕ ਸਿਪਾਹੀ ਬਣ ਕੇ ਲੱਗਿਆ ਹੋਇਆ। ਆਪਣੇ ਜਿਹੜੇ ਹੈ ਗੁਰਦੁਆਰਾ ਸਾਹਿਬ ਵੱਲੋਂ ਵੀ ਕੋਈ ਸੇਵਾਵਾਂ ਇੱਥੇ ਭੇਜੀਆਂ ਜਾ ਰਹੀਆਂ?
ਸਭ ਤੋਂ ਪਹਿਲਾਂ ਖਾਲਸਾ ਏਡ ਦਾ ਮੈਂ ਧੰਨਵਾਦ ਕਰਦਾ ਹਾਂ। ਵਰਲਡ ਦੇ ਵਿੱਚ ਜਿੱਥੇ ਵੀ ਕਿਤੇ ਲੋੜ ਪਈ, ਖਾਲਸਾ ਏਡ ਦੇ ਮੁਖੀ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਰਵੀ ਸਿੰਘ ਜੀ ਦੀ ਅਤੇ ਉਹਨਾਂ ਦੀ ਸਮੁੱਚੀ ਟੀਮ ਨੇ ਉੱਥੇ ਇਕੱਤਰ ਹੋ ਕੇ ਇੱਕ ਨਿਵੇਕਲਾ ਉਪਰਾਲਾ ਕਰਦੇ ਰਹੇ ਹਨ। ਇਸੇ ਤਰ੍ਹਾਂ ਹੀ ਸਿੰਘੂ ਬਾਰਡਰ ਤੇ ਅੱਜ ਪਹੁੰਚ ਕੇ ਇਹਨਾਂ ਨੇ ਨਿਵੇਕਲਾ ਉਪਰਾਲਾ ਕਰਕੇ ਸਮੁੱਚੇ ਭਾਈਚਾਰੇ ਨੂੰ ਇਕੱਤਰ ਕਰਕੇ ਇਹ ਜੋ ਹਰ ਤਰ੍ਹਾਂ ਦਾ ਇੱਥੇ ਲੰਗਰ ਲਾਇਆ ਹੈ, ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਔਰ ਇਹਨਾਂ ਦੇ ਲਈ ਇੱਥੇ ਕੱਪੜੇ ਵੀ ਲਿਆਂਦੇ ਸਨ, ਇਹ ਕਹਿਣਗੇ ਸਾਡੇ ਕੋਲ ਸਮਾਨ ਬਹੁਤ ਜ਼ਿਆਦਾ ਹੈ। ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜੀ ਵੀ ਚੀਜ਼ ਦੀ ਵੀ ਤੁਹਾਨੂੰ ਲੋੜ ਹੋਏਗੀ, ਤਨ ਮਨ ਧਨ ਦੇ ਨਾਲ ਅਸੀਂ ਹਰ ਤਰ੍ਹਾਂ ਦੇ ਨਾਲ ਇਹਨਾਂ ਦੇ ਨਾਲ ਖੜੇ ਹਾਂ। ਔਰ ਸਮੁੱਚੇ ਹੀ ਕਿਸਾਨ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ, ਜਦੋਂ ਵੀ ਕਿਤੇ ਕੋਈ ਕਿਸੇ ਚੀਜ਼ ਦੀ ਲੋੜ ਪਵੇ, ਅਸੀਂ ਤਨ ਮਨ ਧਨ ਦੇ ਨਾਲ ਸਮੁੱਚੇ ਕਿਸਾਨ ਭਾਈਚਾਰੇ ਨਾਲ ਖੜੇ ਹਾਂ। ਔਰ ਸਮੁੱਚੀ ਪਿੱਛੇ ਰਹਿੰਦੀ ਸੰਗਤ ਨੂੰ ਬੇਨਤੀ ਕਰਾਂਗੇ, ਇਹਨਾਂ ਦੇ ਨਾਲ ਰੀੜ੍ਹ ਦੀ ਹੱਡੀ ਬਣ ਕੇ ਇਹਨਾਂ ਦੇ ਨਾਲ ਖੜੀਏ ਔਰ ਦੂਜੇ ਜਿਹਨੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਉਹਨਾਂ ਨੂੰ ਇੱਕ ਨਿਵੇਕਲੀ ਜਿਹੀ ਪਹਿਚਾਣ ਦਈਏ। ਇਹ ਸਿੱਖ ਕੌਮ, ਸਮੁੱਚਾ ਭਾਈਚਾਰਾ ਕਦੇ ਦੱਬਿਆ ਨਹੀਂ ਦੱਬਦਾ, ਇਹ ਹਮੇਸ਼ਾ ਪਿਆਰ ਮੰਗਦਾ ਹੈ। ਪਿਆਰ ਨਾਲ ਤਾਂ ਸਾਨੂੰ ਜੋ ਮਰਜ਼ੀ ਕਰ ਲੈਣ, ਜੇ ਸਾਨੂੰ ਧੱਕੇ ਨਾਲ ਦਬਾਉਣ, ਅਸੀਂ ਕਦੇ ਨਹੀਂ ਦੱਬਦੇ।
ਜੇਕਰ ਗੱਲ ਕਰ ਲਈਏ ਸੰਘਰਸ਼ ਨੂੰ, ਬਾਰ-ਬਾਰ ਕਿਹਾ ਜਾਂਦਾ, ਜਿਸ ਤਰ੍ਹਾਂ ਕਿ ਇਮਾਮ ਸਾਹਿਬ ਬੋਲ ਰਹੇ ਸੀ ਕਿ ਕਦੇ ਵੱਖਵਾਦੀ, ਕਦੇ ਅੱਤਵਾਦੀ ਜਾਂ ਕਈ ਹੋਰ ਚੀਜ਼ਾਂ ਦੀਆਂ ਸ਼ਕਤੀਆਂ ਦਾ ਨਾਮ ਦਿੱਤਾ ਜਾਂਦਾ ਕਿ ਸ਼ਾਇਦ ਉਹਨਾਂ ਦੇ ਲੋਕ ਸ਼ਾਮਿਲ ਹੋ ਰਹੇ ਹੈ ਜਾਂ ਇਸ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅਸੀਂ ਨਾ ਵੱਖਵਾਦੀ ਹਾਂ, ਨਾ ਅੱਤਵਾਦੀ ਹਾਂ। ਅਸੀਂ ਤਾਂ ਸਮੁੱਚਾ ਭਾਈਚਾਰੇ ਨੂੰ ਨਾਲ ਲੈ ਕੇ ਚੱਲਣ ਵਾਲੇ ਹਾਂ। ਅੱਜ ਜਿਵੇਂ ਨਵਾਬ ਮਲੇਰਕੋਟਲਾ ਨੇ ਪਹਿਲਾਂ ਗੁਰੂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਹਾਅ ਦਾ ਨਾਰਾ ਮਾਰਿਆ ਸੀ, ਔਰ ਇਹਨਾਂ ਦੇ ਸਮੁੱਚੇ ਭਾਈਚਾਰੇ ਨੂੰ ਅੱਜ ਵੀ ਇੱਥੇ ਹਰ ਤਰ੍ਹਾਂ ਦਾ ਲੰਗਰ, ਸਮੁੱਚਾ ਭਾਈਚਾਰਾ ਸਾਡੇ ਨਾਲ ਅੱਜ ਵੀ ਨਾਇਬ ਸ਼ਾਹੀ ਇਮਾਮ ਸਾਹਿਬ ਮੇਰੇ ਨਾਲ ਅੱਜ ਆਏ ਹਨ, ਸਮੁੱਚੇ ਵੱਡਾ ਜਥਾ ਲੈ ਕੇ ਆਏ ਹਨ, ਔਰ ਹਿੰਦੂ ਧਰਮ ਦੇ ਮੰਦਰਾਂ ਦੇ ਪ੍ਰਧਾਨ ਸਾਡੇ ਨਾਲ ਹਰ ਤਰ੍ਹਾਂ ਸਹਿਯੋਗ ਦੇ ਰਹੇ ਹਨ। ਜਦੋਂ ਵੀ ਕਦੇ ਪੰਜਾਬ ਦੀ ਭੀੜ ਪਈ, ਸਮੁੱਚੇ ਭਾਈਚਾਰੇ ਨੇ ਰਲ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਿਆ। ਮੈਂ ਸਮੁੱਚੇ ਹੀ ਭਾਈਚਾਰੇ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਜਦੋਂ ਵੀ ਦੁੱਖ ਤਕਲੀਫ ਹੋਈ, ਉਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਿਆ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਛੱਡ ਕੇ ਦਿੱਲੀ ਵਿੱਚ ਹਿੰਦੂ ਧਰਮ ਦੇ ਲਈ ਸੀਸ ਦਿੱਤਾ, ਉਹਨਾਂ ਧਰਮਾਂ ਦੇ ਲੋਕਾਂ ਨੇ ਸਾਡੇ ਨਾਲ ਅੱਜ ਤੇ ਚੱਲ ਕੇ ਆਏ ਹਨ। ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਔਰ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਹੈ, ਇਹ ਕੌਮ ਕਦੇ ਝੁਕਾਇਆ ਨਹੀਂ ਝੁਕਦੀ, ਪਿਆਰ ਨਾਲ ਹਮੇਸ਼ਾ ਝੁਕਦੀ ਹੈ। ਸਾਡਾ ਸੀਸ ਵੀ ਜੇ ਕਟਿਆ ਜਾਵੇ ਤਾਂ ਅਸੀਂ ਕਦੇ ਪਰਵਾਹ ਨਹੀਂ ਕਰਦੇ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਸੁਣ ਰਹੇ ਸੀਗੇ ਕਿ ਅੱਜ ਪੂਰਾ ਹਿੰਦੁਸਤਾਨ ਇਕਮੁੱਠ ਹੋ ਕੇ ਇਸ ਸੰਘਰਸ਼ ਦੇ ਵਿੱਚ ਲੜ ਰਿਹਾ ਹੈ। ਕਿਸੇ ਧਰਮ ਦੀ ਗੱਲ ਨਹੀਂ, ਕਿਸੇ ਜਾਤ ਦੀ ਗੱਲ ਨਹੀਂ ਜਾਂ ਫਿਰ ਕਿਸੇ ਵੱਖਵਾਦ ਦੀ ਗੱਲ ਨਹੀਂ, ਇਹ ਗੱਲ ਹੋ ਰਹੀ ਹੈ ਸਿਰਫ ਔਰ ਸਿਰਫ ਕਿਸਾਨ ਦੇ ਸੰਘਰਸ਼ ਦੀ। ਕੈਮਰਾਮੈਨ ਦਰਸ਼ਨ ਦਰਸ਼ੀ ਦੇ ਨਾਲ ਅਨੁਰਾਗ ਸ਼ਰਮਾ, ਸਿੰਘੂ ਬਾਰਡਰ ਦਿੱਲੀ ਤੋਂ ਡੇਲੀ ਪੋਸਟ ਦੇ ਲਈ।